ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, have a nice ਡੇ। ਉੱਠਣ ਤੋਂ ਬਾਅਦ ਆਪਾਂ ਪਹਿਲਾਂ ਤਾਂ ਲਗਾਇਆ ਝਾੜੂ। ਘਰ ਦੀ ਸਫਾਈ ਕਰਨ ਤੋਂ ਬਾਅਦ ਆਪਾਂ ਝਾੜੂ ਲਗਾ ਕੇ ਫਿਰ ਆਪਾਂ ਲਗਾਇਆ ਜੀ ਪੋਚਾ। ਹਾਂਜੀ, ਪੋਚਾ ਲਗਾਉਣ ਤੋਂ ਬਾਅਦ ਫਿਰ ਆਪਾਂ ਹੋ ਗਏ ਰੈਡੀ। ਰੈਡੀ ਹੋ ਕੇ ਸਕੂਲ ਜਾਣ ਲਈ ਤਿਆਰ ਹੋ ਗਏ। ਸੋ ਰਸਤੇ ਦੇ ਵਿੱਚ ਪਹੁੰਚੇ ਹਾਂ ਜੀ। ਸਕੂਲ ਵਿੱਚ ਪਹੁੰਚ ਕੇ ਫ੍ਰੀ ਟਾਈਮ ਦੇ ਵਿੱਚ ਆਪਾਂ ਗਏ ਪਾਰਕ ਦੇ ਵਿੱਚ, ਜਿੱਥੇ ਕਿ ਬਹੁਤ ਜ਼ਿਆਦਾ ਗ੍ਰੀਨਰੀ ਆ। ਸਭ ਤੋਂ ਬੈਸਟ ਪਲੇਸ ਆ ਜੀ ਇਹ ਆਪਣੀ। ਅੱਜ ਇੰਟਰਵਿਊ ਸੀਗਾ, ਬੈਠੇ ਬੈਠੇ ਕਾਫੀ ਜ਼ਿਆਦਾ ਬੋਰ ਹੋ ਗਏ ਤੇ ਕਾਫੀ ਟਾਈਮ ਬੈਠਣ ਵੇਟ ਕਰਨ ਤੋਂ ਬਾਅਦ ਭੁੱਖ ਲੱਗ ਰਹੀ ਸੀਗੀ। ਸੋ ਆਪਾਂ ਫਸਟ ਪਹਿਲਾਂ ਕੈਂਡੀ ਈਟ ਕੀਤੀ, then ਉਸ ਤੋਂ ਬਾਅਦ ਫਿਰ ਕਾਫੀ ਜ਼ਿਆਦਾ ਹੋਰ ਭੁੱਖ ਲੱਗੀ, then canteen ਤੋਂ ਸਮੋਸਾ ਮੰਗਾ ਕੇ ਖਾਧਾ ਜੀ। ਤੇ ਫਿਰ ਵਾਪਿਸ ਆਪਾਂ ਆ ਗਏ ਘਰ ਨੂੰ। ਰਾਹ ਦੇ ਵਿੱਚ ਮੌਸਮ ਬਹੁਤ ਜ਼ਿਆਦਾ ਵਧੀਆ ਸੀਗਾ, ਪ੍ਰਾਈਵੇਟ ਬੱਸ ਦੇ ਵਿੱਚ ਆਏ। ਮੌਸਮ ਜ਼ਿਆਦਾ ਵਧੀਆ ਹੋਣ ਕਰਕੇ ਬਹੁਤੀ ਗਰਮੀ ਵੀ ਨਹੀਂ ਸੀ ਲੱਗ ਰਹੀ। ਹਾਂਜੀ, ਇੰਟਰਵਿਊ ਬਹੁਤ ਵਧੀਆ ਹੋਇਆ। ਇੰਟਰਵਿਊ ਦੇਣ ਤੋਂ ਬਾਅਦ ਆਪਾਂ ਪਹੁੰਚ ਗਏ ਜੋੜੇ ਪੁਲ, ਜੋ ਕਿ ਅੰਗਰੇਜ਼ਾਂ ਦੇ ਟਾਈਮ ਤੋਂ ਬਣਿਆ ਹੋਇਆ ਪੁਲ ਆ, ਕਾਫੀ ਜ਼ਿਆਦਾ ਫੇਮਸ ਆ, ਬਿਨਾਂ ਚੂਨੇ ਤੋਂ ਬਣਿਆ ਹੋਇਆ ਜੀ ਇਹ। ਥੋੜ੍ਹਾ ਟਾਈਮ ਉੱਥੇ ਬੱਸ ਰੁਕੀ ਤੇ ਵੇਟ ਕੀਤੀ ਆਪਾਂ। ਬਰਸਾਤ ਦਾ ਮੌਸਮ ਹੋਣ ਕਰਕੇ ਨਹਿਰ ਦਾ ਪਾਣੀ ਸੀਗਾ ਜਿਹੜਾ ਉਹ ਚੱਲ ਰਿਹਾ ਸੀਗਾ। ਇੱਥੇ ਇੱਕ ਬਹੁਤ ਹੀ ਸੋਹਣਾ ਦਰਖਤ ਆ ਜਿਹੜਾ ਕੈਨੇਡਾ ਦੇ ਦਰਖਤਾਂ ਵਰਗਾ ਲੱਗਦਾ ਹੈ, ਕੈਨੇਡਾ ਦੀ ਲੁੱਕ ਦਿੰਦਾ ਹੈ ਜੀ। ਬਹੁਤ ਹੀ ਜ਼ਿਆਦਾ ਪੀਸਫੁਲ ਇਨਵਾਇਰਮੈਂਟ ਸੀ। ਸੋ ਐਂਡ ਫਾਈਨਲੀ ਆਪਾਂ ਘਰ ਪਹੁੰਚ ਗਏ ਜੀ। ਸ਼ਾਮ ਦਾ ਇਨਵਾਇਰਮੈਂਟ ਹੋਰ ਵੀ ਜ਼ਿਆਦਾ ਵਧੀਆ ਸੀ, ਕਿਉਂਕਿ ਬੱਦਲਵਾਈ ਹੋਣ ਕਰਕੇ ਬਹੁਤੀ ਗਰਮੀ ਨਹੀਂ ਸੀ ਤੇ ਇਨਵਾਇਰਮੈਂਟ ਬਹੁਤ ਹੀ ਪੀਸਫੁਲ ਸੀ।
ਸੋ I hope ਕਿ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਸਪੋਰਟ ਜ਼ਰੂਰ ਕਰਿਓ। Thank you.